ਸਰਦੀਆਂ ਦੇ ਮੌਸਮ ਵਿੱਚ ਸੜਕੀ ਹਾਦਸਿਆਂ ਦਾ ਗ੍ਰਾਫ ਲਗਾਤਾਰ ਵੱਧ ਜਾਂਦਾ ਹੈ, ਕਿਉਂਕਿ ਧੁੰਦਾਂ ਪੈਣ ਕਰਕੇ ਜਿਹੜੀ ਵਿਜ਼ੀਬਿਲਟੀ ਉਹ ਸੜਕਾਂ ਤੇ ਘਟ
ਮੇਰਾ ਨਾਮ ਡਾਕਟਰ ਸਾਹਿਲ ਕੁਮਾਰ ਸੌਂਦੀ, ਮੈਂ ਇੱਥੇ ਬਤੌਰ ਮੈਡੀਕਲ ਅਫਸਰ ਅ, ਸੇਵਾ ਨਿਭਾ ਰਿਹਾ ਹਾਂ। ਸਾਡਾ ਕਲੀਨਿਕ ਦਾ ਨਾਮ ਆਮ ਆਦਮੀ ਕਲੀਨਿਕ ਲੰਬਾ ਪਿੰਡ ਹੈ। ਜਿੰਨੇ ਵੀ ਆਮ ਆਦਮੀ ਕਲੀਨਿਕ ਖੁੱਲ੍ਹੇ ਨੇ, ਹਰ ਇਲਾਜ, ਹਰ ਦਵਾਈ ਫ੍ਰੀ ਮਿਲਦੀ ਹੈ। ਲੋਕੀ ਆਪਣੇ ਬੀ ਪੀ ਦੀ ਦਵਾਈਆਂ, ਸ਼ੂਗਰ ਦੀਆਂ ਦਵਾਈਆਂ, ਇਹ ਸਭ ਇਹਨਾਂ ਦਾ ਆਪਣੇ ਸਾਡੇ ਕੋਲ ਲਾਭ ਆ ਕੇ ਲੈ ਸਕਦੇ ਨੇ। ਫ੍ਰੀ ਦੇ ਵਿੱਚ ਇੱਥੇ ਲੈਬ ਟੈਸਟ ਵੀ ਹੁੰਦੇ ਨੇ। ਜਿਹੜੇ ਵੀ ਲੋਕੀ ਬਿਮਾਰ ਨੇ ਜਾਂ ਕਿਸੇ ਨੂੰ ਬੁਖਾਰ ਜ਼ਿਆਦਾ ਚੜ੍ਹਦਾ ਹੈ, ਆਪਣਾ ਇੱਥੇ ਆ ਕੇ ਟੈਸਟ ਵਗੈਰਾ ਕਰਵਾ ਸਕਦੇ ਨੇ ਤਾਂ ਕਿ ਉਹ ਟਾਈਮ ਸਿਰ ਆਪਣਾ ਇਲਾਜ ਕਰਵਾ ਸਕਣ।
ਹੁਣ ਕਿਸੇ ਵੀ ਤਰ੍ਹਾਂ ਦੀ ਦਵਾਈ ਜਾਂ ਟੈਸਟਾਂ ਲਈ ਘਰ ਤੋਂ ਦੂਰ ਨਹੀਂ ਜਾਣਾ ਪੈਂਦਾ ਤੇ ਨਾ ਹੀ ਪ੍ਰਾਈਵੇਟ ਹਸਪਤਾਲਾਂ ਦੇ ਚੱਕਰ ਲਗਾਉਣੇ ਪੈਂਦੇ ਨੇ। ਸਗੋਂ ਮੁਹੱਲਿਆਂ 'ਚ ਖੁੱਲੇ ਆਮ ਆਦਮੀ ਕਲੀਨਿਕ ਮੁਫਤ 'ਚ ਹੀ ਬੁਨਿਆਦੀ ਸਿਹਤ ਸੇਵਾਵਾਂ ਪ੍ਰਦਾਨ ਕਰਨ ਦੇ ਵਿੱਚ ਮੀਲ ਪੱਥਰ ਸਾਬਤ ਹੋ ਰਹੇ ਹਨ। ਇਹ ਸਭ ਮੁਮਕਿਨ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ।
ਪੰਜਾਬ ਦੇ ਵਿੱਚ ਨਵੀਂ ਸਿਹਤ ਕ੍ਰਾਂਤੀ ਚਲਾਈ ਹੋਈ ਹੈ ਅਸੀਂ ਕਿ ਸ਼ਾਨਦਾਰ ਤੁਹਾਨੂੰ ਹਸਪਤਾਲ ਤੇ ਸ਼ਾਨਦਾਰ ਸਿਹਤ ਸੇਵਾਵਾਂ ਦੇਵਾਂਗੇ। ਉਦਘਾਟਨ ਕਰਨ ਗਿਆ ਤਾਂ ਬਜ਼ੁਰਗ ਬੈਠਾ ਸੀ, ਉਹਦੀਆਂ ਅੱਖਾਂ 'ਚੋਂ ਪਾਣੀ ਆ ਗਿਆ। ਉਹ ਕਹਿੰਦਾ, ਪੁੱਤ, ਪੱਚੀ ਕਿਲੋਮੀਟਰ ਜਾਣਾ ਪੈਂਦਾ।
ਪੰਜਾਬ 'ਚ ਹੁਣ ਤੱਕ ਅੱਠ ਸੌ ਬਿਆਸੀ ਆਮ ਆਦਮੀ ਕਲੀਨਿਕ ਲੋਕਾਂ ਨੂੰ ਸੇਵਾ ਪ੍ਰਦਾਨ ਕਰ ਰਹੇ ਹਨ, ਜਿੱਥੋਂ ਦੋ ਕਰੋੜ ਤੋਂ ਵੱਧ ਮਰੀਜ਼ ਇਲਾਜ ਕਰਵਾ ਚੁੱਕੇ ਹਨ ਤੇ ਲੱਖਾਂ ਲੋਕਾਂ ਨੇ ਮੁਫਤ ਟੈਸਟ ਵੀ ਕਰਵਾਏ ਹਨ।
ਪੰਜਾਬ ਸਰਕਾਰ ਨੇ ਲੰਮੇ ਪਿੰਡ 'ਚ ਆਦਮੀ ਕਲੀਨਿਕ ਖੋਲ੍ਹਿਆ ਤੇ ਬਹੁਤ ਲੋਕਾਂ ਨੂੰ ਫਾਇਦਾ ਹੋ ਰਿਹਾ। ਮੈਂ ਆਪਣੇ ਵੱਲੋਂ, ਪਿੰਡ ਵੱਲੋਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜਾਂਦੀ ਹੈ, ਤਾਂ ਜਿਹੜਾ ਕਿ ਵਾਹਨਾਂ ਦਾ ਐਕਸੀਡੈਂਟ ਜਿਹੜਾ ਹੋਣ ਦਾ ਜਿਹੜਾ ਖਦਸ਼ਾ ਜ਼ਿਆਦਾ ਬਣਿਆ ਰਹਿੰਦਾ ਹੈ। ਗਿਲਵਾਲੀ ਗੇਟ ਦੀਆਂ ਤਸਵੀਰਾਂ ਤਾਂ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਇੱਕ ਅ, truck ਅਤੇ ਇੱਕ ਅਰਟਿਗਾ ਕਾਰ ਦੇ ਦਰਮਿਆਨ ਜਿਹੜਾ ਕਿ ਉਹ ਤੁਸੀਂ ਦੇਖ ਸਕਦੇ ਹੋ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਹੈ ਜਿਹੜੀ ਇਹ ਕਾਰ ਹੈ ਪਿੱਛੇ ਕੁਝ ਫੁੱਟ ਦੂਰੀ ਤੇ ਜਿਹੜੀ ਕਿ ਉਹ footpath ਤੇ ਪਾਰਕ ਕੀਤੀ ਹੋਈ ਸੀਗੀ ਔਰ car ਦਾ ਡਰਾਈਵਰ ਉਹਦੇ ਵਿੱਚ ਸੁੱਤਾ ਹੋਇਆ ਸੀਗਾ, ਤੇ ਜਦੋਂ truck ਹੈ ਇੱਕਦਮ ਜਦੋਂ ਮੋੜ ਲੈਂਦਾ ਹੈ ਤਾਂ ਨਾਲ ਹੀ ਇਸ ਕਾਰ ਨੂੰ ਆਪਣੀ ਚਪੇਟ ਵਿੱਚ ਲੈ ਲੈਂਦਾ ਹੈ। ਇਸ ਤੋਂ ਬਾਅਦ ਜਿਹੜੀ ਇਹ ਕਾਫੀ ਅ, ਦੂਰ ਆ ਕੇ ਇਹ ਜਿਹੜੇ ਕਾਰ ਹੈ ਇੱਥੇ footpath ਤੇ ਫਸ ਜਾਂਦੀ ਹੈ ਤੇ truck ਜਿਹੜਾ ਕਿ ਉਹ ਕਾਰ ਦੇ ਉੱਪਰ ਪਲਟ ਜਾਂਦਾ ਹੈ। ਗਨੀਮਤ ਇਹੀ ਕਹੀ ਜਾ ਸਕਦੀ ਹੈ ਵੀ ਇਸ ਵਿੱਚ ਜਿਹੜਾ ਸਵਾਰ ਸੀ ਡਰਾਈਵਰ, ਉਸ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਤੁਸੀਂ ਦੇਖ ਸਕਦੇ ਹੋ ਕਿਸ ਕਦਰ ਹਾਲਾਤ ਬਣੇ ਹੋਏ ਨੇ। ਕਾਰ ਪੂਰੀ ਤਰ੍ਹਾਂ ਡੈਮੇਜ ਹੋ ਗਈ ਔਰ ਇਸ ਅ, ਜਿਹੜਾ truck ਹੈ ਇਸ ਵਿੱਚ ਅ, ਗੁੜ ਲੱਦਿਆ ਹੋਇਆ ਸੀ, ਜਿਹੜਾ ਕਿ ਇੱਥੇ ਜਦੋਂ Amritsar ਪਹੁੰਚਦਾ ਹੈ ਤੇ ਅ, ਧੁੰਦ ਕਰਕੇ ਵਿਜ਼ੀਬਿਲਟੀ ਘੱਟ ਸੀ ਤਾਂ ਉਸ ਨੂੰ ਕਾਰ ਜਿਹੜੀ ਉਹ ਵਿਖਾਈ ਨਹੀਂ ਦਿੱਤੀ ਤੇ ਕਾਰ ਜਿਹੜੀ ਇਸ truck ਦੀ ਚਪੇਟ ਵਿੱਚ ਆ ਜਾਂਦੀ ਹੈ। ਤੁਹਾਨੂੰ ਦਿਖਾ ਦਿੰਦੇ ਆ ਅ, ਜਿੱਥੇ ਕਿ ਇਸ ਦਰਗਾਹ ਦੇ ਕੋਲ ਪਿੱਛੇ ਕੀ car ਪਾਰਕ ਕੀਤੀ ਹੋਈ ਸੀ footpath ਤੇ, ਨਾਲ ਇਸ ਦੇ ਡਰਾਈਵਰ ਸੀ ਸੁੱਤਾ ਹੋਇਆ ਸੀਗਾ, ਪਰ ਜਦੋਂ truck ਇਸ ਮੋੜ ਤੇ ਉਹ ਮੁੜਦਾ ਹੈ ਤੇ ਨਾਲ ਹੀ car ਜਿਹੜੀ ਇਸ ਦੀ ਚਪੇਟ ਵਿੱਚ ਆ ਜਾਂਦੀ ਹੈ ਔਰ ਕਾਫੀ ਦੂਰ ਤੱਕ ਜਿਹੜਾ car ਹੈ ਉਹ ਘਸੀਟਦਾ truck ਲੈ ਆਉਂਦਾ ਇੱਥੇ। ਔਰ ਇੱਥੇ ਜਦੋਂ car footpath ਨਾਲ ਫਸ ਜਾਂਦੀ ਹੈ ਤਾਂ truck ਜਿਹੜਾ ਕਿ ਉਸ car ਦੇ ਉੱਪਰ ਪਲਟ ਜਾਂਦਾ ਹੈ। ਔਰ ਨਾਲ ਇੱਕ ਬਿਜਲੀ ਦਾ ਟਰਾਂਸਫਾਰਮਰ ਵੀ ਤੁਸੀਂ ਦੇਖ ਸਕਦੇ ਹੋ ਇੱਥੇ ਕਿ ਉਸ ਨੂੰ ਵੀ ਭਾਰੀ ਨੁਕਸਾਨ ਹੋਇਆ। ਔਰ ਤੁਸੀਂ ਦੇਖ ਸਕਦੇ ਹੋ ਇਸ ਦੀ ਚਪੇਟ ਵਿੱਚ ਆ ਕੇ ਜਿਹੜਾ ਕਿ ਬਿਜਲੀ ਦਾ ਟਰਾਂਸਫਾਰਮਰ ਵੀ ਜਿਹੜਾ ਕਿ ਉਹ ਹੇਠਾਂ ਡਿੱਗ ਗਿਆ ਔਰ ਭਾਰੀ ਨੁਕਸਾਨ ਜਿਹੜਾ ਕਿ ਕਿਹਾ ਜਾ ਸਕਦਾ ਹੈ, ਪਰ ਗਨੀਮਤ ਇਹੀ ਕਹੀ ਜਾ ਸਕਦੀ ਹੈ ਵੀ ਇਸ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਗੁੜ ਨਾਲ ਲੱਦਿਆ ਹੋਇਆ truck ਸੀ, ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਗੁੜ ਹੈ ਉਹ ਵੀ ਇੱਥੇ footpath ਤੇ ਖਿਲਰਿਆ ਹੋਇਆ, ਕਿਉਂਕਿ ਅਕਸਰ ਜਿਹੜੇ ਹਾਦਸੇ, ਸੜਕੀ ਹਾਦਸੇ ਨੇ ਉਹ ਸਿਆਲ ਦੇ ਦਿਨਾਂ ਵਿੱਚ ਵੱਧ ਜਾਂਦੇ ਨੇ, ਕਿਉਂਕਿ ਸਿਆਲ ਦੇ ਦਿਨਾਂ ਵਿੱਚ ਧੁੰਦਾਂ ਪੈਂਦੀਆਂ ਨੇ ਤੇ ਵਿਜ਼ੀਬਿਲਟੀ ਘਟ ਜਾਂਦੀ ਹੈ। ਇਸ ਕਰਕੇ ਜੇਕਰ ਤੁਸੀਂ ਵੀ ਸਫ਼ਰ ਕਰ ਰਹੇ ਹੋ, ਵਾਹਨ ਚਲਾ ਰਹੇ ਹੋ, ਤਾਂ ਸਪੀਡ ਜਿਹੜੀ ਹੈ, ਗਤੀ ਜਿਹੜੀ ਕਿ ਹੌਲੀ ਰੱਖੋ, ਤਾਂ ਜੋ ਅਜਿਹੇ ਹਾਲਾਤਾਂ ਵਿੱਚੋਂ, ਅਜਿਹੇ ਜਿਹੜੇ ਟ੍ਰੈਫਿਕ ਐਕਸੀਡੈਂਟ ਨੇ ਉਹਨਾਂ ਤੋਂ ਬਚਿਆ ਜਾ ਸਕੇ। ਇਸ ਮੌਕੇ ਤੇ ਏਐਸਆਈ ਜਸਵਿੰਦਰਪਾਲ ਸਿੰਘ ਵੀ ਨੇ, ਉਹਨਾਂ ਨਾਲ ਗੱਲਬਾਤ ਕਰ ਲੈਣੇ। ਪੂਰਾ ਮਾਮਲਾ ਹੈ ਕਿ ਜੀ ਕਿੰਨੇ ਵਜੇ ਦੀ ਘਟਨਾ ਹੈਗੀ ਹੈ ਜੀ?
ਇਹ ਜੀ ਤਿੰਨ ਵੱਜ ਕੇ ਦਸ ਮਿੰਟ ਤੇ car ਆਈ ਸੀ, ਅਹ ਸਵਿਫਟ car, ਤੇ ਇਹ ਵੀ ਧੁੰਦ ਦੇ ਕਾਰਨ ਸਾਈਡ ਤੇ ਲੱਗ ਕੇ ਚੁੱਕੀ ਸੀ ਦਾ ਅਸਰ ਟੁੱਟ ਗਿਆ ਸੀ ਤੇ ਸਾਢੇ ਪੰਜ ਵਜੇ ਕਰੀਬ ਇੱਕ ਗੱਡੀ ਆਈ ਯੂਪੀ ਨੰਬਰ ਉੱਨੀ ਟੀ ਛਿਹੱਤਰ ਇਕੱਤੀ, ਇਹਨੇ ਵੀ ਲਿਆ ਕੇ ਧੁੰਦ ਦੇ ਕਾਰਨ ਮਗਰ ਇਹਦਾ ਹਿੱਟ ਹੋ ਗਈ ਤੇ ਗੱਡੀ ਇਹਦੇ ਪਲਟ ਚੁੱਕੀ।
ਜੀ। ਜੀ ਹੂੰ ਹੂੰ ਇਹਦੇ ਵਿੱਚ ਗੱਡੀ ਵਿੱਚ ਕੋਈ ਸੀਗਾ, car ਵਿੱਚ ਸੀਗਾ ਕੋਈ?
ਨਹੀਂ, car ਦੇ ਵਿੱਚ ਇੱਕ ਡਰਾਈਵਰ ਬੈਠਾ ਸੀਗਾ ਤੇ ਜਿਹਦੇ ਕੋਲ ਬਚਾਅ ਹੋ ਚੁੱਕਾ ਵਾ, ਤੇ ਅਜੇ ਫਿਲਹਾਲ ਉਹ ਉਹਨਾਂ ਦਾ ਦੇਖ ਰਹੇ ਮਤਈ car ਵਾਲੇ ਨਾਲ ਕੀ ਗੱਲਬਾਤ ਕਰ ਰਹੀ ਆ, ਜੋ ਕਹਿਣਗੇ ਤੇ ਕਾਰਵਾਈ ਕਰ ਦਿਆਂਗੇ।
ਜੀ, ਹੋਰ ਕੋਈ ਨੁਕਸਾਨ ਹੋਇਆ ਹੋਵੇ?
ਨੁਕਸਾਨ ਤੇ ਉਹ ਗੱਡੀ ਦਾ ਹੋਇਆ, ਹੋਰ ਕੋਈ ਨੁਕਸਾਨ ਨਹੀਂ।
ਤੇ ਟਰਾਂਸਫਾਰਮਰ ਵੀ ਡਿੱਗਿਆ ਜੀ ਇੱਥੇ?
ਟਰਾਂਸਫਾਰਮਰ ਡਿੱਗਾ ਇੱਕ।
ਇਹ ਗੱਡੀ ਕਾਹਦੀ ਸੀਗੀ, ਲ- ਲੱਦੀ ਲੱਦੀ ਕਿੱਥੋਂ ਆ ਰਹੀ ਸੀ ਗੱਡੀ?
ਇਹ ਤੇ ਗੁੜ ਲੱਦਿਆ ਹੋਇਆ ਸੀਗਾ ਤੇ ਹੁਸ਼ਿਆਰਪੁਰ ਤੋਂ ਆਈ ਸੀਗੀ, ਤੇ ਬਾਕੀ ਜੋ ਹੁਣ ਕਾਰਵਾਈ ਬਣੇਗੀ ਤੇ ਕਰ ਦਿੰਦੇ ਆ।
ਹੂੰ ਹਾਦਸਾ ਕਿਉਂ ਵਾਪਰਿਆ? ਕੋਈ ਸਪੀਡ ਜ਼ਿਆਦਾ ਸੀ?
ਹਾਦਸਾ ਤੇ ਧੁੰਦ ਬਹੁਤ ਜ਼ਿਆਦਾ ਸੀਗੀ ਤੇ ਹੁਣ ਤੇ ਧੁੰਦ ਦਾ ਹੀ ਕਹਿ ਸਕਦੇ ਹਾਂ।
ਮੇਰਾ ਨਾਂ ਹੈਗਾ ਦਿਲਪ੍ਰੀਤ ਸਿੰਘ ਤੇ ਸਾਨੂੰ ਨਾ ਇਦਾਂ ਇਨਫੋਰਮੇਸ਼ਨ ਮਿਲੀ, ਦਫ਼ਤਰ ਅਸੀਂ ਖਲੋਤੇ ਆ ਤੇ ਕਿਸੇ ਨੇ ਆਣ ਕੇ ਦੱਸਿਆ ਆ ਇਦਾਂ ਤੁਹਾਡਾ ਟਰਾਂਸਫਾਰਮ ਸੁੱਟਤਾ ਕਿਤੇ। ਫਿਰ ਆਪਾਂ ਲੈਣ ਇਦਾਂ ਵੇਂਦੇ ਵੇਂਦੇ ਆਏ ਤੇ ਇੱਥੇ ਆਣ ਕੇ ਵੇਖਿਆ ਤੇ ਟਰਾਂਸਫਾਰਮ ਸੁੱਟਤਾ, ਤੇ ਆਪਾਂ ਜੇਈ ਸਾਹਿਬ ਨੂੰ ਫੋਨ ਕੀਤਾ ਵੀ ਤੁਹਾਨੂੰ ਕੋਈ ਮੈਸੇਜ ਲੱਗਾ ਇਦਾਂ ਤੁਹਾਡਾ ਟਰਾਂਸਫਾਰਮ ਡਿੱਗਾ ਆਪਣਾ ਇੱਥੇ, ਤੇ ਜਾਂ ਕੋਈ ਮੈਂ ਇੱਥੇ ਆਣ ਕੇ ਪੁੱਛਿਆ ਵੀ ਕੋਈ ਮੁਲਾਜ਼ਮ ਆਪਣਾ ਆਇਆ ਜਾਂ ਕਿੱਦਾਂ ਲਾਈਨ ਬੰਦ ਹੋਈ ਆ, ਕੋਈ ਚੀਜ਼ ਦੀ ਇਦਾਂ ਦੀ ਆਪਾਂ ਨੂੰ ਕੋਈ ਸੂਚਨਾ ਨਹੀਂ ਮਿਲੀ, ਨਾ ਸਾਡੀ ਲਾਈਨ ਬੰਦ ਹੋਈ ਆ। ਫਿਰ ਆਣ ਕੇ ਕਿਸੇ ਨੇ ਦੱਸਿਆ ਇਦਾਂ ਵੀ ਤੁਹਾਡਾ ਟਰਾਂਸਫਾਰਮ ਡਿੱਗਾ। ਫਿਰ ਉੱਥੇ ਆਣ ਕੇ ਦੇਖਿਆ ਤੇ ਫਿਰ ਉਹਨਾਂ ਨੂੰ ਪੁੱਛਿਆ ਤੇ ਤੇ ਕਹਿੰਦੇ ਵੀ ਬੰਦਾ ਜਿਹੜਾ ਹੈਗਾ truck ਵਾਲਾ, ਉਹਨੂੰ ਦਫ਼ਤਰ ਲੈ ਇੱਥੇ ਲੈ ਗਏ ਆ, ਥਾਣੇ ਲੈ ਲੈ ਗਏ ਉਹਨੂੰ, ਜੋ ਵੀ ਕਾਰਵਾਈ ਆ ਕਰਦੇ ਪਏ ਆ। ਤੇ
ਕਿੱਦਾਂ ਕੀ ਹਾਦਸਾ ਕੀ ਵਾਪਰਿਆ, ਕਿਸ ਤਰ੍ਹਾਂ ਮਤਲਬ ਕਿ ਟਰਾਂਸਫਾਰਮਰ ਵੱਜਾ?
ਹਾਦਸਾ ਕਹਿੰਦੇ ਵੀ ਗੱਡੀ ਲੱਦੀ ਇੱਥੇ ਤੇ ਉਹ ਪਿੱਛੋਂ ਕਿਤੇ ਓਵਰ ਸਪੀਡ ਹੈਗਾ ਸੀ ਉਹ, ਤੇ ਉਹਨੇ ਵਿੱਚ ਮਾਰਦੇ ਮਾਰਦੇ ਗੱਡੀ ਨਾਲ ਧੂਗੇ ਨਾਲ ਟਰਾਂਸਫਾਰਮ ਦੇ ਨਾਲ ਨਾਲ ਹੀ ਸੁੱਟਤਾ ਟਰਾਂਸਫਾਰਮ ਤੇ ਤੇ ਗੱਡੀ ਆਰਟਿਕਾ ਹੈਗੀ ਸੀ ਜਿਹੜੀ ਗਾਂਹ ਤੱਕ ਧੂ ਕੇ ਲੈ ਗਿਆ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤੇ ਕਾਫੀ ਹੋ ਗਿਆ, ਟਰਾਂਸਫਾਰਮ ਪੂਰਾ ਡੈੱਡ ਹੋ ਗਿਆ ਸਾਡਾ।
ਤੁਹਾਡੇ ਸਾਹਮਣੇ ਆ ਸਾਰਾ ਕੁਝ। ਹਾਂਜੀ, ਗੱਡੀ ਦਾ ਵੀ ਬਾਕੀ ਕੰਮ ਹੋ ਗਿਆ ਆ। ਬਾਕੀ ਬਾਕੀ।
तो रात को गाड़ी ने एक्सल तोड़ दिया यहाँ पे रात को तीन सवा तीन के आसपास। तो सामने से चौकी में से पुलिस आई, उन्होंने मेरे को बोला बाकायदा कि यहाँ मेन रोड पे एक्सीडेंट हो जाएगा, धुंध ज़्यादा है, आप गाड़ी को footpath पे लगा दो। तो मैं अपनी गाड़ी footpath पे लगा के यहाँ से तकरीबन बीस से पच्चीस फुट पीछे गाड़ी मैंने लगाई हुई थी और मैं अपना गाड़ी के अंदर ही आराम कर रहा था कि सुबह मैकेनिक को बुलाना है, जो भी अपना करना है, जो प्रोसीजर मेरा था वो सुबह का ही था। तो ये तकरीबन रात को पाँच सवा पाँच बजे गाड़ी आई है, ओवर स्पीड थी कि धुंध में उसको दिखाई नहीं दिया। तो ये बीस से पच्चीस फुट मेरे को यहाँ तक खींच के लेके आया गाड़ी को। हालांकि उस टाइम मैं गाड़ी के अंदर था। बाद में मैंने गाड़ी की खिड़की तोड़ के बाहर निकलने की कोशिश की, जो मैं कामयाब हुआ और मैं निकला हूँ। बस ये मसला था। गाड़ी अपनी साइड में खड़ी थी, मैंने बाकायदा पार्किंग भी लगाई हुई थी।
आप क्या बोल रहे हैं?
मेरी कोई बात नहीं हुई अभी तक, मेरे से मिले नहीं। मैंने एक दो बार पूछा कि आपकी कंपनी से कौन बात करने आया है, तो उन्होंने यही मेरे को यही नॉर्मल सा जवाब दे रहे कि कोई आ रहा है करके, लेकिन आया अभी तक कोई नहीं है मेरे पास। मैंने अपनी कंपनी को बोल दिया है, मेरी कंपनी की तरफ से बंदे आए हुए हैं, वो उनकी तरफ से कौन आता क्या बात करता वो देखने वाली बात है, वो अभी तक उनकी तरफ से कोई क्लियरेंस नहीं हुई है।
क्या कहना चाहते हैं? क्या कहना चाहोगे, आपका इतना बड़ा नुकसान हो गया?
कहना क्या सर, कंपनी की देखो नई गाड़ी है, महीना गाड़ी को आए हुए है, कंपनी ने क्लेम इस पे सत्तर परसेंट क्लेम ठोक रही कंपनी। हालांकि हमको दिख रहा कंपनी पूरी गाड़ी पूरी डैमेज है, वो कंपनी का अपने रूल रेगुलेशन है, उसके हिसाब से सत्तर परसेंट क्लेम।
कितने बड़े कितने बजे का हादसा ये?
ये सुबह पाँच सौ पाँच के आसपास का।
ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸੀਚਾ, DainikSavera ਟੀਵੀ, Amritsar.